ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਹਿਮਾਂਸ਼ੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਹਾਲ ਹੀ ਵਿੱਚ ਹੁਣ ਚੋਣ ਕਮਿਸ਼ਨਰ ਵੱਲੋਂ ਇੱਕ ਖਬਰ ਸਾਹਮਣੇ ਆਈ ਹੈ, ਜਿਸ ਵਿੱਚ ਲੁਧਿਆਣਾ ਤੇ ਜਲੰਧਰ ਦੇ ਪੁਲਿਸ ਕਮਿਸ਼ਨਰ ਦੀ ਜਿਹੜੀ ਬਦਲੀ ਕੀਤੀ ਹੈ। ਇਸ ਬਾਰੇ ਗੱਲਬਾਤ ਕਰਾਂਗੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਦੋਂ ਚੋਣਾਂ ਹੁੰਦੀਆਂ ਨੇ ਉਦੋਂ ਜਿਹੜੇ ਚੋਣ ਕਮਿਸ਼ਨ ਦਾ ਰਾਜ ਆ ਜਾਂਦਾ ਚਾਰੇ ਪਾਸੇ। ਉਦੋਂ ਨਾ ਮੁੱਖ ਮੰਤਰੀ ਨਾ ਪ੍ਰਧਾਨ ਮੰਤਰੀ ਇਹ ਕੋਈ ਵੀ ਸਿੱਧੇ ਰੂਪ ਦੇ ਵਿੱਚ ਕੰਮ ਨਹੀਂ ਕਰਦੇ। ਹਾਲਾਂਕਿ ਇਹਨਾਂ ਦੀ ਮਰਜ਼ੀ ਚੱਲ ਜਾਂਦੀ ਆ, ਪਰ ਹੁੰਦਾ ਉਵੇਂ ਹੀ ਹੈ। ਭਾਰਤ ਦੇ ਚੋਣ ਕਮਿਸ਼ਨ ਨੇ ਰਾਜੀਵ ਕੁਮਾਰ ਤੇ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੇ ਸਿੱਬਨ ਸੀ ਸਾਹਿਬ। ਇਸ ਸੰਬੰਧ ਦੇ ਵਿੱਚ ਕੁਝ ਪਾਰਟੀਆਂ ਨੂੰ ਇਤਰਾਜ਼ ਸੀ ਇਹਨਾਂ ਦੋਨਾਂ ਅਧਿਕਾਰੀਆਂ ਦੀ ਕਾਰਗੁਜ਼ਾਰੀ ਦੇ ਉੱਤੇ। ਜਿਹੜੇ ਕੁਲਦੀਪ ਸਿੰਘ ਚਾਹਲ ਲੁਧਿਆਣੇ ਦੇ ਪੁਲਿਸ ਕਮਿਸ਼ਨਰ ਨੇ, ਇਹਨਾਂ ਬਾਰੇ ਤਾਂ ਕਾਰਵਾਈ ਲਈ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਨੇ ਵੀ ਲਿਖਤਾ ਸੀ ਜਦੋਂ ਇਹ ਐਸਐਸਪੀ ਸਨ ਚੰਡੀਗੜ੍ਹ ਦੇ। ਤੇ ਸਵਪਨ ਸ਼ਰਮਾ ਜਿਹੜੇ ਜਲੰਧਰ ਦੇ ਪੁਲਿਸ ਕਮਿਸ਼ਨਰ ਨੇ, ਇਹ ਉਹੀ ਨੇ ਜਿਨ੍ਹਾਂ ਬਾਰੇ ਸੁਖਪਾਲ ਸਿੰਘ ਖਹਿਰਾ ਤੇ ਹੋਰ ਕਈ ਸ਼ਿਕਾਇਤਾਂ ਕਰਦੇ ਸਨ। ਆਮ ਤੌਰ ਤੇ ਜਿਹੜੇ ਇਸ ਤਰ੍ਹਾਂ ਦੇ ਅਧਿਕਾਰੀ ਹੁੰਦੇ ਆ, ਉਹ ਆਪਣੇ ਵੱਲੋਂ ਯਤਨ ਕਰਦੇ ਆ ਕਿ ਜਿਹੜੀ ਪਾਰਟੀ ਰਾਜ ਕਰਦੀ ਹੈ ਉਹਨਾਂ ਦੀ ਕੋਈ ਮਦਦ ਕਰ ਲਈ ਜਾਵੇ, ਜਾਂ ਦੂਜਿਆਂ ਨੂੰ ਸ਼ੱਕ ਹੋ ਜਾਂਦਾ ਕਿ ਯਾਰ ਇਹਨਾਂ ਨੇ ਤਾਂ ਸਾਡਾ ਕੰਮ ਕਰਨਾ ਨਹੀਂ, ਇਹ ਤਾਂ ਦੂਜਿਆਂ ਨੂੰ ਹੀ ਹਾਕਮ ਧਿਰ ਨੂੰ ਹੀ ਸਹਿਯੋਗ ਦੇਣਗੇ, ਸਾਥ ਦੇਣਗੇ। ਤੇ ਇੱਥੇ ਵੀ ਸ਼ਿਕਾਇਤ ਚਲੀ ਗਈ ਚੋਣ ਕਮਿਸ਼ਨ ਦੇ ਕੋਲੇ। ਹੁਣ ਚੋਣ ਕਮਿਸ਼ਨ ਨੇ ਇਸ ਸਬੰਧ ਦੇ ਵਿੱਚ ਮੁੱਖ ਸਕੱਤਰ ਸਾਹਿਬ ਨੂੰ ਕਹਿ ਦਿੱਤਾ, ਪੰਜਾਬ ਦਿਆਂ ਨੂੰ, ਅਨੁਰਾਗ ਵਰਮਾ ਸਾਹਿਬ ਨੂੰ, ਕਿ ਤੁਸੀਂ ਤਿੰਨ ਤਿੰਨ ਦਾ ਪੈਨਲ ਬਣਾ ਕੇ ਭੇਜੋ ਆਈਪੀਐਸ ਅਧਿਕਾਰੀਆਂ ਦਾ। ਉਹਦੇ ਵਿੱਚੋਂ ਫਿਰ ਚੋਣ ਕਮਿਸ਼ਨ ਇੱਕ ਇੱਕ ਚੋਣ ਕਰੇਗਾ। ਇਹ ਤਿੰਨ ਤਿੰਨ ਦਾ ਪੈਨਲ ਭੇਜਣਗੇ ਔਰ ਉਸ ਪੈਨਲ ਦੇ ਵਿੱਚੋਂ ਇੱਕ ਆਈਪੀਐਸ ਅਧਿਕਾਰੀ ਜਲੰਧਰ ਵਾਸਤੇ, ਇੱਕ ਆਈਪੀਐਸ ਅਧਿਕਾਰੀ ਲੁਧਿਆਣੇ ਵਾਸਤੇ ਤਾਇਨਾਤ ਕੀਤਾ ਜਾਵੇਗਾ। ਤੇ ਜਦੋਂ ਇਸ ਤਰ੍ਹਾਂ ਦੀ ਨਵੇਂ ਅਧਿਕਾਰੀ ਦੀ ਤਾਇਨਾਤੀ ਹੁੰਦੀ ਹੈ, ਦੂਜਿਆਂ ਨੂੰ ਇਹ ਲੱਗਦਾ ਹੈ ਕਿ ਇਹ ਆਪਣੇ ਅਹੁਦੇ ਦੀ ਕਥਿਤ ਦੁਰਵਰਤੋਂ ਨਹੀਂ ਕਰਨਗੇ। ਤੇ ਚੋਣ ਕਮਿਸ਼ਨ ਦਾ ਦਾਅਵਾ ਹੈ ਕਿ ਉਹ ਬਹੁਤ ਸਿੱਧੀਆਂ, ਸਪਸ਼ਟ ਤੇ ਪਾਰਦਰਸ਼ਕ ਚੋਣਾਂ ਕਰਵਾਏਗਾ, ਭਾਵੇਂ ਇਹ ਸਾਰਾ ਕੁਝ ਹੁੰਦਾ ਨਜ਼ਰ ਨਹੀਂ ਆ ਰਿਹਾ। ਤੇ ਹੁਣ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੇ ਇਹ ਦੋਆਂ ਪੁਲਿਸ ਕਮਿਸ਼ਨਰਾਂ ਦੀ ਥਾਂ ਤੇ ਕੌਣ-ਕੌਣ ਆਉਂਦੇ ਹੈ। ਪਹਿਲਾਂ 6 ਅਧਿਕਾਰੀਆਂ ਦਾ ਪੈਨਲ ਜਾਵੇਗਾ, ਉਹਦੇ ਵਿੱਚੋਂ ਕੋਈ ਦੋ ਚੁਣੇ ਜਾਣਗੇ।
ਹੁਣ ਤੱਕ ਦੀ ਅਪਡੇਟ ਲਈ ਸਿਰਫ ਇੰਨਾ ਹੀ। ਅਗਲੀ ਅਪਡੇਟ ਦੇ ਲਈ ਤੁਸੀਂ ਦੇਖਦੇ ਰਹੋ D5 channel Punjabi. ਧੰਨਵਾਦ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।